ਸਾਡੀ ਟੀਮ ਪਹੁੰਚੀ ਹੈ ਜੀ ਅੱਜ ਬਟਾਲਾ ਦੇ ਕੋਰਟ ਕੰਪਲੈਕਸ ਦੇ ਵਿੱਚ, ਜਿੱਥੇ ਅੱਜ ਬਾਰ ਐਸੋਸੀਏਸ਼ਨ ਦੇ ਸਾਰੇ ਹੀ ਵਕੀਲਾਂ ਨੇ ਅੱਜ ਭੁੱਖ ਹੜਤਾਲ ਕੀਤੀ ਹੈ। ਸਾਰੇ ਵਕੀਲ ਇਕਜੁੱਟ ਹੋ ਕੇ ਭੁੱਖ ਹੜਤਾਲ ਤੇ ਬੈਠੇ ਆ। ਮੁੱਦਾ ਕੀ ਹੈ, ਤੁਹਾਨੂੰ ਦੱਸ ਦਿੰਨੇ ਆ, ਕਿਉਂਕਿ ਜਿਹੜਾ ਇੱਕ ਕਾਨੂੰਨ ਪਾਸ ਹੋਇਆ ਹੈ ਕਿ ਜਿਹੜੀਆਂ ਗ੍ਰਾਮ ਨਿਆਲੇ ਨੇ, ਉਹ ਬਣਾਈਆਂ ਜਾ ਰਹੀਆਂ ਨੇ ਪੰਜਾਬ ਦੇ ਅੰਦਰ ਵੱਖ-ਵੱਖ ਜਗ੍ਹਾ ਤੇ। ਇਸੇ ਨੂੰ ਲੈ ਕੇ ਹੀ ਬਟਾਲਾ ਦੇ ਨਜ਼ਦੀਕ ਹੀ ਡੇਰਾ ਬਾਬਾ ਨਾਨਕ ਵਿਖੇ ਵੀ ਗ੍ਰਾਮ ਨਿਆਲੇ ਜਿਹੜੀ ਆ ਬਣਾਉਣ ਦਾ ਐਲਾਨ ਹੋਇਆ ਹੈ। ਇਸੇ ਨੂੰ ਲੈ ਕੇ ਵਕੀਲ ਅੱਜ ਭੁੱਖ ਹੜਤਾਲ ਤੇ ਬੈਠੇ ਨੇ। ਉਹਨਾਂ ਦਾ ਕਹਿਣਾ ਹੈ ਕਿ ਇਹ ਜਿਹੜੀ ਅ, ਗ੍ਰਾਮ ਨਿਆਲੇ ਡੇਰਾ ਬਾਬਾ ਨਾਨਕ ਬਣੇਗੀ, ਇਹਦਾ ਜਿਹੜਾ ਨੁਕਸਾਨ ਆ ਇਹ ਲੋਕਾਂ ਨੂੰ ਭੁਗਤਣਾ ਪਏਗਾ, ਕਿਉਂਕਿ ਉਹਨਾਂ ਦਾ ਪੈਸਾ ਜ਼ਿਆਦਾ ਬਰਬਾਦ ਹੋਏਗਾ। ਉਹਨਾਂ ਇਹ ਵੀ ਕਿਹਾ ਕਿ ਡੇਰਾ ਬਾਬਾ ਨਾਨਕ ਜਿਹੜਾ ਆ ਬਿਲਕੁਲ ਬਾਰਡਰ ਦੇ ਏਰੀਏ ਦੇ ਉੱਪਰ ਹੈ ਤੇ ਜਿੱਥੇ ਅੱਗੇ ਕੋਈ ਇਲਾਕਾ ਨਾ ਲੱਗਦੇ ਹੋਏ ਉਹ ਜਿਹੜੀ ਬ- ਬੈਲਟ ਬਣਾਉਣੀ ਆ ਜਾਂ ਗ੍ਰਾਮ ਨਿਆਲੇ ਬਣਾਉਣਾ ਆ, ਉਹ ਇੱਕ ਅ, ਠੀਕ ਨਹੀਂ ਲੱਗਦਾ। ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਅਗਰ ਸਾਡੀ ਇਹ ਮੰਗ ਪੂਰੀ ਨਹੀਂ ਕੀਤੀ ਜਾਂਦੀ, ਇਹ ਜਿਹੜਾ ਡੇਰਾ ਬਾਬਾ ਨਾਨਕ ਦਾ ਗ੍ਰਾਮ ਨਿਆਲੇ ਆ ਕੈਂਸਲ ਨਹੀਂ ਕੀਤਾ ਜਾਂਦਾ, ਤੇ ਅਸੀਂ ਅਣਮਿੱਥੇ ਸਮੇਂ ਤੱਕ ਇੱਥੇ ਭੁੱਖ ਹੜਤਾਲ ਤੇ ਬੈਠਾਂਗੇ। ਇਸ ਮੌਕੇ ਵੱਖ-ਵੱਖ ਵਕੀਲਾਂ ਨੇ ਆਪਣੇ ਵਿਚਾਰਾਂ ਵਿੱਚ ਕੀ ਕੁਝ ਕਿਹਾ ਆ, ਤੁਹਾਨੂੰ ਸੁਣਾਉਣ ਜਾ ਰਹੇ ਹਾਂ ਔਰ ਦਿਖਾਉਣ ਜਾ ਰਹੇ ਹਾਂ ਕੁਝ ਲਾਈਵ ਤਸਵੀਰਾਂ।
ਪਹਿਲੀ ਗੱਲ ਤੇ R N News ਦਾ ਮੈਂ ਧੰਨਵਾਦ ਕਰਦਾ ਜੀ ਮੇਰੇ ਕਵਰ ਕਰਨ ਵਾਸਤੇ ਮੇਰਾ। ਤੇ ਮੈਂ ਸਤਿੰਦਰਪਾਲ ਸਿੰਘ, ex president, Batala Bar Association। ਜਿਹੜਾ ਮੇਨ ਮੁੱਦਾ ਸੀ, ਉਹ ਮੁੱਦਾ ਸੀ ਗ੍ਰਾਮ ਨਿਆਲੇ ਜਿਹੜੇ ਆਲ ਓਵਰ ਇੰਡੀਆ ਬਣਦੇ ਪਏ ਨੇ ਸਾਰਾ ਕੁਝ, ਉਹਦੇ ਖਿਲਾਫ ਸਾਡਾ ਇਹ ਚੱਲਦੀ ਪਈ। ਅੱਜ ਪਹਿਲਾ ਦਿਨ ਵਾ ਸਾਡੀ ਭੁੱਖ ਹੜਤਾਲ ਦਾ। ਇਸ ਤੋਂ ਪਹਿਲਾਂ ਅਸੀਂ ਪੰਜਾਬ ਬੰਦ ਦੀ ਕਾਲ ਕੀਤੀ ਸੀ, ਉਹ ਕਾਮਯਾਬ ਹੋਈ ਸੀ ਸਾਡੀ। ਤੇ ਅੱਜ ਕੀ ਆ ਵੀ ਜੋ ਸਾਡੇ ਬਟਾਲੇ ਨੂੰ ਇਫੈਕਟ ਪੈਣਾ ਵਾ, ਬਟਾਲੇ ਨੂੰ ਇਫੈਕਟ ਇਸ ਚੀਜ਼ ਦਾ ਪੈਣਾ ਵਾ ਵੀ ਸਾਡੇ ਸਾਡੇ ਕੋਲੋਂ ਦੋ ਪੁਲਿਸ ਸਟੇਸ਼ਨ ਜਾਣੇ ਨੇ ਤੇ ਦੋ ਕੋਰਟਸ ਬਣਨੀਆਂ ਨੇ ਡੇਰਾ ਬਾਬਾ ਨਾਨਕ। ਤੇ ਇੱਥੋਂ ਸਾਨੂੰ ਆਲਰੇਡੀ ਇੱਕ ਕੰਮ ਪੈਂਦਾ ਜਦੋਂ ਅਸੀਂ ਸਾਨੂੰ ਡਿਸਟ੍ਰਿਕਟ ਕੋਰਟ ਸਾਡੇ ਕੋਲ ਨਹੀਂ ਹੈਗੀ, ਤੇ ਡਿਸਟ੍ਰਿਕਟ ਕੋਰਟ ਨਹੀਂ ਹੋਣ ਕਰਕੇ ਅਸੀਂ ਦੋ ਦਿਨ ਅਸੀਂ ਆਲਰੇਡੀ ਜਾਂਦੇ ਆ, ਮੰਗਲਵਾਰ ਤੇ ਵੀਰਵਾਰ ਅਸੀਂ ਉੱਥੇ ਜਾਂਦੇ ਆ ਆਪਣੇ ਕੇਸ ਭੁਗਤਣ, ਮੇਰੇ ਵਕੀਲ ਸਾਹਿਬਾਨ ਸਾਰੇ ਜਾਂਦੇ ਨੇ। ਤੇ ਇੱਕ ਦਿਨ ਫਿਰ ਸ- ਸਾਨੂੰ ਫਿਰ ਉੱਥੇ ਦੇਣਾ ਪੈਣਾ ਆਪਾਂ ਨੂੰ, ਇੱਕ ਸ਼ਾਇਦ ਦੋ ਦਿਨ ਦੇਣੇ ਪੈਣ। ਤੇ ਅਸੀਂ ਆਪਣੀ ਸਾਡੇ ਦਸ ਜੱਜ ਨੇ ਸਾਡੇ ਇੱਥੇ, ਤੇ ਅਸੀਂ ਉਹ ਦਸ ਕੋਰਟਸ ਨੂੰ ਕਿੰਨਾ ਕੁ ਟਾਈਮ ਦੇ ਸਕਣਗੇ ਮੇਰੇ ਵਕੀਲ ਸਾਹਿਬਾਨ? ਠੀਕ ਹੈ। ਤੇ ਇਹਨਾਂ ਦਾ ਫਰਕ ਇਹ ਜੱਜਿਸ ਨੂੰ ਵੀ ਪੈਣਾ, ਕੋਰਟ ਨੂੰ ਵੀ ਪੈਣਾ ਵਾ। ਜਿਹੜੇ ਗ੍ਰਾਮ ਨਿਆਲੇ ਸੀ, ਇਹਦਾ ਇਹ ਚੀਜ਼ ਸੀ ਵੀ ਜਿੱਥੇ ਤਿੰਨ ਤਿੰਨ ਸੌ, ਚਾਰ ਚਾਰ ਸੌ ਕਿਲੋਮੀਟਰ ਜਿੱਥੇ ਜਗ੍ਹਾ ਹੁੰਦੀ ਸੀ ਨਾ, ਉੱਥੇ ਚਾਹੀਦੀ ਸੀ ਬੰਨੇ। ਪੰਜਾਬ ਹਰਿਆਣੇ ਵਰਗੇ ਵਿੱਚ ਇਹ ਚੀਜ਼ ਨਹੀਂ ਹੋਣੀ ਚਾਹੀਦੀ, ਕਿਉਂਕਿ ਜਿੱਥੇ ਤੀਹ ਤੀਹ ਕਿਲੋਮੀਟਰ ਦੇ ਉੱਪਰ ਇੱਕ ਕੋਰਟ ਬਣ ਜਾਂਦੀ ਆ। ਇਹ ਚੀਜ਼ ਸੀ ਜਿੱਥੇ ਤਿੰਨ ਤਿੰਨ ਸੌ ਕਿਲੋਮੀਟਰ ਦੇ ਉੱਤੇ ਆ। ਤੇ ਇਸ ਕਰਕੇ ਮੇਰੀ ਸਿੰਪਲ ਹੀ ਇੰਨੀ ਮੰਗ ਆ ਕਿ ਲਿਟੀਗੈਂਟਸ ਨੂੰ ਵੀ ਫਾਇਦਾ ਗਾ, ਇਹ ਨਹੀਂ ਇਕੱਲੇ ਸਾਡੇ ਵਕੀਲਾਂ ਨੂੰ ਉਹ ਕੋਈ ਚੀਜ਼ ਆ, ਕਿਉਂਕਿ ਜੇ ਅਸੀਂ ਉੱਥੇ ਜਾਵਾਂਗੇ ਅ, ਡੇਰਾ ਬਾਬਾ ਨਾਨਕ ਕੋਰਟਸ ਲਈ, ਤੇ ਅਸੀਂ ਅਸੀਂ ਜਿਹੜੇ ਪੈਸੇ ਲਵਾਂਗੇ ਤੇ ਅਸੀਂ ਵਕੀਲ ਉਹ ਜਿਹੜੇ ਲਿਟੀਗੈਂਟਸ ਨੇ, ਮੇਰੇ ਕਲਾਇੰਟਸ ਨੇ, ਉਹਨਾਂ ਕੋਲ ਪੈਸੇ ਅਸੀਂ ਵੱਧ ਲਵਾਂਗੇ। ਪੈਸੇ ਉਹਨਾਂ ਨੇ ਦੇਣੇ ਜੀ, ਅਸੀਂ ਤਾਂ ਲੈ ਹੀ ਲੈਣੇ ਆ ਜੀ।
ਨੁਕਸਾਨ ਉਹਨਾਂ ਦਾ। ਇੱਕੇ ਜਗ੍ਹਾ ਦੇ ਉੱਪਰ ਹੀ ਜੇ ਸਭ ਕੁਝ, ਤਹਿਸੀਲ ਕੰਪਲੈਕਸ ਇੱਥੇ ਆ ਗਿਆ ਸਾਡੇ ਕੋਲੇ, ਐਸਐਸਪੀ ਆਫਿਸ ਇੱਥੇ ਆ ਰਿਹਾ, ਹੋ ਸਕਦਾ ਜੇਲ੍ਹ ਵੀ ਇੱਥੇ ਆ ਜੇ ਆਉਣ ਦਿਨਾਂ ਦੇ ਵਿੱਚ ਵਿੱਚ, ਤੇ ਸਭ ਕੁਝ ਇੱਕ ਜਗ੍ਹਾ ਤੇ ਤੁਹਾਨੂੰ ਮਿਲਦਾ ਹੋਵੇ ਤੇ ਤੁਸੀਂ ਇੱਕ ਜਗ੍ਹਾ ਛੱਡ ਕੇ ਦੋ ਜਗ੍ਹਾ ਕਿਉਂ ਜਾਣਾ ਜੀ? ਮੇਰਾ ਤੇ ਸਿਰਫ ਇਹ ਤੁਹਾਡੇ ਮਾਧਿਅਮ ਰਾਹੀਂ ਮੈਂ ਸਿਰਫ ਜਿਹੜੀ ਜੋ ਸੁਣਦੇ ਪਏ ਮੇਰੇ ਸਰਕਾਰਾਂ, ਉਹਨਾਂ ਨੂੰ ਇੰਨੀ ਆ ਵੀ ਬਟਾਲੇ ਨੂੰ ਨਾ ਛੇੜੋ, ਬਟਾਲੇ ਨੂੰ ਜਿੱਥੇ ਜਿਹੜੀਆਂ ਕੋਰਟਸ ਰਹਿਣਗੀਆਂ ਉੱਥੇ ਕੋਰਟਸ ਰਹਿਣ ਦਿਓ, ਉੱਥੋਂ ਅੱਗੇ ਨਾ ਜਾਣ ਦਿਓ। ਸ਼ੁਕਰੀਆ।
ਕਿੰਨੀ ਦੇਰ ਤੱਕ ਬੈਠੇ ਹੋ ਹੜਤਾਲ?
ਇਹ ਅਣਮਿੱਥ ਹੈ ਜੀ, ਜਿੰਨੀ ਦੇਰ ਤੱਕ ਸਾਡੀ ਮੰਗ ਜਾਂ ਸਾਨੂੰ ਕੋਈ ਉਹ ਮਿਲਦਾ ਨਹੀਂ ਆ ਵੀ ਮਤਲਬ ਆਸ਼ਵਾਸਨ ਜਿਹਾ ਮਿਲ ਜੇ ਵੀ ਨਹੀਂ ਅਸੀਂ ਨਹੀਂ ਜਾਣ ਦਿੰਦੇ, ਉਨੀ ਦੇਰ ਤੱਕ ਅਸੀਂ ਠੀਕ ਬੈਠੇ।
ਜੀ, ਮੈਂ ਬਿਕਰਮਜੀਤ ਸਿੰਘ ਸਿੰਬਲ ਐਡਵੋਕੇਟ ਬਟਾਲਾ ਤੋਂ। ਜੋ ਅੱਜ ਪ੍ਰੋਟੈਸਟ ਅ, ਭੁੱਖ ਹੜਤਾਲ ਸਾਡੀ ਬਾਰ ਅ, ਬਟਾਲਾ ਬਾਰ ਐਸੋਸੀਏਸ਼ਨ ਵੱਲੋਂ ਕੀਤੀ ਗਈ ਹੈ, ਉਹ ਸਾਰੇ ਦਾ ਸਾਰੇ ਪੰਜਾਬ ਲੈਵਲ ਦੀ ਕਾਲ ਸੀ। ਅਸੀਂ ਪਹਿਲਾਂ ਵੀ ਦੋ ਵਾਰੀ ਕਾਲ ਕੀਤੀ ਹੈ ਤੇ ਪੰਜਾਬ ਪੂਰੇ ਬਾਰ ਐਸੋਸੀਏਸ਼ਨ ਬਟਾਲਾ ਅ, ਬਟਾਲਾ ਦਾ ਸਾਥ ਦੇਣ ਵਾਸਤੇ ਪੂਰੇ ਪੰਜਾਬ ਦੀਆਂ ਬਾਰ ਐਸੋਸੀਏਸ਼ਨ ਨੇ ਸਾਡਾ ਸਾਥ ਦਿੱਤਾ। ਮਸਲਾ ਸਿਰਫ ਤੇ ਸਿਰਫ ਇਹ ਹੈ ਕਿ ਜਿਹੜੀਆਂ ਗ੍ਰਾਮ ਨਿਆਲਿਆਂ ਦੇ ਨਾਂ ਤੇ ਅਦਾਲਤਾਂ ਬਣਦੀਆਂ ਪਈਆਂ ਨੇ, ਉਹ ਨਹੀਂ ਠੀਕ ਹੈਗੀਆਂ। ਉਹਦਾ ਕਾਰਨ ਇਹ ਆ ਕਿ ਉਹਦੇ ਨਾਲ ਬਟਾਲੇ ਦੇ ਲੋਕ, ਬਟਾਲੇ ਦੇ ਆਸ-ਪਾਸ ਦੇ ਲੋਕ ਜਿਹੜੇ ਸਫਰ ਕਰਨਗੇ, ਇਹ ਨਹੀਂ ਉਹ ਡੇਰਾ ਬਾਬਾ ਨਾਨਕ ਜਿਹੜੀ ਕਨਸਟੀਟੂਐਂਸੀ ਆ ਜਾਂ ਉੱਥੋਂ ਦਾ ਏਰੀਆ ਵਾ, ਉੱਥੋਂ ਦੇ ਲੋਕ ਵੀ ਸਫਰ ਕਰਨਗੇ। ਫਿਲਹਾਲ ਉੱਥੇ ਨਾ ਤਾਂ ਕੋਈ ਇਹਨਾਂ ਦੇ ਕੋਲ ਕੋਈ ਪੂਰਾ ਪੁਖਤਾ ਪ੍ਰਬੰਧ ਵਾ ਜਿਹੜੀਆਂ ਕੋਰਟ ਸਭ ਬਣ ਸਕਣ। ਦੂਸਰਾ, ਜੇ ਇਹ ਕੋਰਟ ਉੱਥੇ ਲੈ ਕੇ ਜਾਣਗੇ, ਗ੍ਰਾਮ ਨਿਆਲੇ ਦੀ ਦਾ ਨਾਂ ਦੇ ਉੱਤੇ ਕੋਰਟ ਬਣਾਉਣਗੇ, ਤੇ ਜੱਜ ਨੇ ਤਾਂ ਫਿਰ ਬਟਾਲਿਓਂ ਹੀ ਜਾਣਾ ਵਾ, ਬਟਾਲੇ ਦੇ ਕਿਸੇ ਨਾ ਕਿਸੇ ਜੱਜ ਸਾਹਿਬ ਦੀ ਡਿਊਟੀ ਲੱਗੂਗੀ। ਸੋ ਇਹਨਾਂ ਦੇ ਵਾਸਤੇ ਵੀ ਉੱਥੇ ਜਾਣਾ ਆਉਣਾ ਬੜਾ ਇੱਕ ਅ, ਸਹੀ ਠੀਕ ਚੀਜ਼ ਨਹੀਂ ਹੈਗੀ। ਕਾਰਨ ਕਾਰਨ ਇਹ ਆ ਕਿ ਉਹ ਡੇਰਾ ਬਾਬਾ ਨਾਨਕ ਜਿਹੜਾ ਬਾਰਡਰ ਏਰੀਆ ਵਾ, ਬਿਲਕੁਲ ਭਾਰਤ ਪਾਕਿਸਤਾਨ ਦੇ ਬਾਰਡਰ ਦੇ ਉੱਤੇ ਵਸਿਆ ਹੋਇਆ ਸ਼ਹਿਰ ਆ। ਕ- ਨਿਤ ਦਿਨ ਫਰੋਤੀਆਂ, ਨਿਤ ਦਿਨ ਡਰੋਨ, ਨਿਤ ਦਿਨ ਅੱਤਵਾਦੀਆਂ ਦੇ ਹਮਲੇ, ਇਸ ਤਰੀਕੇ ਦੇ ਨਾਲ ਉੱਥੇ ਇਹ ਜਿਹੜਾ ਵਾ ਸੰਕਟ ਛਾਇਆ ਰਹਿੰਦਾ ਵਾ। ਇਹੋ ਜਿਹੀ ਜਗ੍ਹਾ ਦੇ ਉੱਤੇ ਜਾ ਕੇ ਬਟਾ- ਅ, ਅ, ਜਿਹੜੀ ਆ ਗ੍ਰਾਮ ਨਿਆਲੇ ਦੀ ਅਦਾਲਤਾਂ ਦੀਆਂ ਸਥਾਪਨਾ ਕਰਨੀ, ਮੈਨੂੰ ਨਹੀਂ ਲੱਗਦਾ ਉਹ ਠੀਕ ਆ।
ਕਿੰਨੀ ਦੇਰ ਤੱਕ ਬੈਠੇ?
ਦੇਖੋ ਜੀ, ਅੱਜ ਵੀ ਸਾਡੀ ਬਟਾਲਾ ਬਾਰ ਐਸੋਸੀਏਸ਼ਨ ਦੇ ਜਿਹੜੇ ਨੁਮਾਇੰਦੇ ਨੇ, ਉਹ ਸਰਕਾਰ ਦੇ ਨੁਮਾਇੰਦਿਆਂ ਨੂੰ ਮਿਲਣ ਗਏ ਨੇ। ਉਹਨਾਂ ਦੇ ਆਉਣ ਦੇ ਉੱਤੇ ਡਿਸਾਈਡ ਕੀਤਾ ਜਾਏਗਾ। ਫਿਲਹਾਲ ਤੇ ਜਿਹੜੀ ਇਹ ਅਣਮਿੱਥੀ ਹੀ ਸਾਡੀ ਜਿਹੜੀ ਹੈ ਸਟ੍ਰਾਈਕ ਹੈ।